ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਦਾ ਬਹੁਤ ਹੀ ਮਿੱਠੜਾ ਤੇ ਬਹੁਤ ਹੀ ਪਿਆਰਾ ਇੱਕ ਸਿੱਖ, ਜਿਨ੍ਹਾਂ ਦਾ ਇਤਿਹਾਸ ਵਿੱਚ bhai Manjh ਜੀ ਦੁਆਰਾ ਨਾਂ ਲਿਆ ਜਾਂਦਾ ਹੈ, ਜਿਨ੍ਹਾਂ ਦਾ ਇਤਿਹਾਸਕ ਗੁਰਦੁਆਰਾ ਸਾਹਿਬ ਸ਼੍ਰੀ ਹਰਗੋਬਿੰਦਪੁਰ ਦੇ ਬਾਈਪਾਸ ਤੇ ਸੁਸ਼ੋਭਿਤ ਹੈ। ਤੁਸੀਂ ਉਹਦੇ ਦਰਸ਼ਨ ਕਰ ਸਕਦੇ ਹੋ, ਇਹ ਗੁਰਦੁਆਰਾ ਸਾਹਿਬ। ਤੇ ਤੁਸੀਂ ਇਹ ਵੀ ਜਾਣਦੇ ਹੋ ਕਿ bhai Manjh ਜੀ ਦਾ ਪਿੰਡ ਜਿਹੜਾ ਸੀ ਕੰਗਮਈ, ਜੋ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਸਥਿਤ ਹੈ ਕੰਗਮਈ, ਉਸ ਸਥਾਨ ਦੇ ਉੱਪਰ ਉਹਨਾਂ ਦਾ ਜਨਮ ਹੋਇਆ ਸੀ bhai Manjh ਜੀ ਦਾ। ਤੇ ਉਸ ਤੋਂ ਬਾਅਦ ਉਹ ਸਿੱਖ ਸੱਜ ਗਏ ਸਨ ਤੇ ਬਹੁਤ ਸਾਰਾ ਸਮਾਂ ਅੰਮ੍ਰਿਤਸਰ ਦੀ ਧਰਤੀ ਤੇ ਰਹੇ। ਤੁਹਾਡੇ ਵਿੱਚੋਂ ਬਹੁਤ ਸਾਰੇ ਭੈਣ ਭਰਾ ਜਾਣਦੇ ਨੇ ਕਿ ਸੁਲਤਾਨਵਿੰਡ ਦੇ ਲਾਗੇ, ਨਹਿਰ ਦੇ ਲਾਗੇ ਉੱਥੇ ਉਹਨਾਂ ਦਾ ਇੱਕ ਮਿੱਠੀ ਜਾਤ 'ਚ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ, ਜਿੱਥੇ ਉਹ ਖੂਹ ਦੇ ਵਿੱਚ ਡਿੱਗ ਪਏ ਸਨ, ਲੱਕੜਾਂ ਲੈਣ ਗਏ। ਇਸ ਕਰਕੇ ਉੱਥੋਂ ਹੀ ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਨੇ bhai Manjh ਜੀ ਨੂੰ ਬਾਹਰ ਕੱਢਿਆ ਸੀ। ਲੇਕਿਨ bhai Manjh ਜੀ ਨੇ ਕਿਹਾ ਕਿ ਤੁਸੀਂ ਮੈਨੂੰ ਬਾਅਦ ਚੋਂ ਬਾਹਰ ਕੱਢਿਓ, ਲੇਕਿਨ ਪਹਿਲਾਂ ਜਿਹੜਾ ਲੱਕੜਾਂ ਨੇ ਲੰਗਰ ਲਈ ਉਹ ਬਾਹਰ ਕੱਢੋ। ਤੇ ਗੁਰੂ ਸਾਹਿਬ ਬੜੇ ਖੁਸ਼ ਹੋਏ ਤੇ ਬੜੇ ਵਰ ਦਿੱਤੇ। ਇਸ ਇਲਾਕੇ ਵਿੱਚੋਂ, ਸ਼੍ਰੀ ਹਰਗੋਬਿੰਦਪੁਰ ਦਾ ਇਲਾਕਾ ਜਿਹੜਾ ਆ, ਜਿਸ ਨੂੰ ਧੰਨ ਧੰਨ ਗੁਰੂ ਅਰਜਨ ਸਾਹਿਬ ਜੀ ਨੇ ਵਸਾਇਆ ਸੀ, ਇਸ ਇਲਾਕੇ ਵਿੱਚ ਭਾਈ ਸਾਹਿਬ ਜੀ ਹੁਣੀ ਜਿਹੜੇ ਸੀ ਰਹਿੰਦੇ ਸਨ। ਇਤਿਹਾਸ ਦੇ ਪੰਨਿਆਂ ਦੇ ਵਿੱਚ bhai Manjh ਜੀ ਦਾ ਬਹੁਤ ਵੱਡਾ ਨਾਂ ਆ, ਕਿਉਂਕਿ ਉਹਨਾਂ ਨੇ ਬੜੀ ਵੱਡੀ ਭਗਤੀ ਅਤੇ ਬੜਾ ਵੱਡਾ ਆਪਣਾ ਉਹਨਾਂ ਦਾ ਇਮਤਿਹਾਨ ਲਿਆ ਗਿਆ ਸੀ, ਜਿਹਦੇ ਵਿੱਚ ਉਹ ਪਾਸ ਹੋਏ ਸਨ। ਉਹਦਾ ਸਾਰਿਆਂ ਦਾ ਸਾਰਾ ਪਰਿਵਾਰ ਪਾਸ ਹੋਇਆ ਸੀ। ਜਿਹੜਾ ਲੋਕਾਂ ਨੇ ਸਿੱਖ ਧਰਮ ਨਾਲ ਜੁੜੇ, ਅੱਜ ਉਹਨਾਂ ਦੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੋ ਗਏ ਨੇ ਤੇ ਸਾਹਮਣੇ ਹੀ ਬਹੁਤ ਹੀ ਸ਼ਾਨਦਾਰ ਗੁਰਦੁਆਰਾ ਸਾਹਿਬ ਆ ਤੇ ਸੰਗਤਾਂ ਜਿਹੜੀਆਂ ਨੇ ਦਰਸ਼ਨ ਕਰਕੇ ਨਿਹਾਲ ਹੁੰਦੀਆਂ ਨੇ। ਤੇ ਤੁਸੀਂ ਇਹਨੂੰ ਗੁਰਦੁਆਰਾ ਸਾਹਿਬ ਨੂੰ ਬੜੇ ਆਰਾਮ ਨੇੜਿਓਂ ਵੀ ਵੇਖ ਸਕਦੇ ਹੋ, ਕਿਉਂਕਿ ਇਹ ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਗੁਰਦੁਆਰਾ ਸਾਹਿਬ bhai Manjh ਜੀ ਦਾ ਸੁਸ਼ੋਭਿਤ ਹੈ। ਤੇ ਇਹ ਸਥਾਨ ਜਿਹੜਾ ਆ ਸ਼੍ਰੀ ਹਰਗੋਬਿੰਦਪੁਰ ਦੇ ਬਾਈਪਾਸ ਤੇ ਸਥਿਤ ਹੈ। ਇਸ ਹੀ ਇਲਾਕੇ ਵਿੱਚ ਚੰਦੂ ਸ਼ਾਹ ਦੇ ਮੁੰਡੇ ਨਾਲ ਜੰਗ ਵੀ ਹੋਈ ਸੀ। ਚੰਦੂ ਸ਼ਾਹ ਦਾ ਮੁੰਡਾ, ਜੋ ਚੰਦੂ ਸ਼ਾਹ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਦਾ ਮੁੱਖ ਦੋਸ਼ੀ ਸੀ, ਉਹਦਾ ਮੁੰਡਾ ਕਰਮ ਚੰਦ, ਉਹਦਾ ਸਾਲਾ ਰਤਨ ਚੰਦ, ਭਗਵਾਨ ਦਾਸ ਘੋਰੜ ਜਿਹੜਾ ਸੀ, ਉਹਨਾਂ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ 1621 ਨੂੰ ਇੱਕ ਜੰਗ ਕੀਤੀ ਸੀ, ਜਿਹਦੇ ਵਿੱਚ ਉਹ ਸਾਰੇ ਜਾਣੇ ਹਾਰ ਗਏ ਸਨ। ਇਸ ਕਰਕੇ ਇਤਿਹਾਸ ਦੇ ਪੰਨਿਆਂ ਨਾਲ ਇਹ ਇਲਾਕਾ ਬਹੁਤ ਹੀ ਅਹਿਮੀਅਤ ਰੱਖਦਾ। ਮੈਂ ਇਸ ਇਲਾਕੇ ਵਿੱਚ ਆਇਆ ਸਾਂ। ਮੈਂ ਉਸ ਮਹਾਨ ਸ਼ਖਸੀਅਤ bhai Manjh ਜੀ ਨੂੰ ਸ਼ਰਧਾ ਭਾਵਨਾ ਦੇ ਫੁੱਲ ਭੇਟ ਕਰਦਾ ਹਾਂ ਆਪਣੇ ਪਰਿਵਾਰ ਦੇ ਸਮੇਤ, ਤੇ ਆਸ ਕਰਦਾ ਹਾਂ ਜਿਹੜੇ ਜਿਹੜੇ ਇਸ ਇਲਾਕੇ 'ਚ ਮੇਰੇ ਭੈਣ ਭਰਾ ਵਸਦੇ ਨੇ, ਰੱਬ ਸੋਹਣਾ ਉਹਨਾਂ ਸਾਰਿਆਂ ਦੀ ਲੰਬੀ ਲੰਬੀ ਉਮਰ ਕਰਨ, ਖੁਸ਼ੀਆਂ ਖੇੜੇ ਬਖਸ਼ਣ, ਤਰੱਕੀਆਂ ਬਖਸ਼ਣ। ਤੇ ਮੈਂ ਇਹ ਵੀ ਚਾਹੁੰਦਾ ਕਿ ਬਹੁਤ ਸਾਰੇ ਭੈਣ ਭਰਾ ਆਪਣੇ ਇਤਿਹਾਸਕ ਜਿਹੜੇ ਪੱਖ ਨੇ, ਉਹਨਾਂ ਨੂੰ ਜ਼ਰੂਰ ਆਪਣੇ ਲੋਕਾਂ ਨਾਲ ਸਾਂਝੇ ਕਰਦੇ ਰਿਹਾ ਕਰਨ, ਇਹ ਇੱਕ ਚੰਗੀ ਗੱਲ ਹੋਵੇਗੀ। ਮੈਂ ਤੁਹਾਡਾ ਆਪਣਾ principal Bachittar Singh Tarsikka. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।